ਸਾਨੂੰ ਇਹਦੇ ਵਿੱਚ ਮੈਂ ਕਿਸੇ ਤੇ ਦੋਸ਼ ਨਹੀਂ ਲਾਊਂਗਾ, ਪਰ ਜਿਹੜਾ ਐਡਾ ਵੱਡਾ ਵਿਸ਼ਾਲ ਇਕੱਠ, ਜਿੰਨੇ ਤੁਸੀਂ ਇੱਥੇ ਬੈਠੇ ਹੋ ਤੇ ਖੜ੍ਹੇ ਹੋ, ਓਨੇ ਹੀ ਬਾਹਰ ਤੁਰੇ ਫਿਰਦੇ ਹੋ। ਤੁਹਾਨੂੰ ਬਈ ਸਲਾਮ ਹੈ, ਜਿਸ ਤਰੀਕੇ ਨਾਲ ਤੁਸੀਂ ਇਕੱਠੇ ਹੋਏ ਹੋ। ਸੱਚੇ ਪਾਤਸ਼ਾਹ ਤੁਹਾਨੂੰ ਆਈਂ ਰੱਖੇ, ਆਈਂ ਤਗੜੇ ਹੋ ਕੇ ਤੁਸੀਂ ਲੜਾਈ ਲੜੋ, ਅਸੀਂ ਪਿੱਛੇ ਹੋ ਕੇ ਤੁਹਾਡੇ ਮਗਰ ਖੜ੍ਹ ਕੇ ਜੋ ਤੁਸੀਂ ਹੁਕਮ ਦਿਓਗੇ, ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ। ਤੁਸੀਂ ਸਾਰੇ ਦਾਖੇ ਆਏ ਹੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਿਹਾ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੂੰਗਾ। ਸਾਰੇ ਜਿਹੜੇ ਸਾਡੀ ਇੱਥੇ ਮੈਨੇਜਮੈਂਟ ਹੈ ਬਈ, ਤੁਹਾਨੂੰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਵਧਾਈ ਹੈ। ਤੁਸੀਂ ਆਏ, ਪੰਜਾਬ ਅੱਜ ਇਕੱਠਾ ਕਰਤਾ, ਮਾਲਾ 'ਚ ਪਰੋ ਤੇ ਮਾਲਾ 'ਚ। ਸ਼ਾਬਾਸ਼ ਵੀ ਤੁਹਾਡੇ।